ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Gurwinder dairy farm page ਤੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ ਆਪਣਾ ਇਹ?
ਮੇਰਾ ਪਿੰਡ ਨਹੀਆਵਾਲਾ ਜੀ, ਕੋਠੇ ਟੱਲੇ ਵਾਲੇ, ਰਾਮ ਸਿੰਘ ਮਾਨ ਮੇਰਾ ਨਾਂ,
ਤੇ ਨੇੜੇ ਕਿਹੜਾ ਲੱਗਦਾ ਤੁਹਾਨੂੰ ਸ਼ਹਿਰ?
ਸ਼ਹਿਰ ਗੋਨਿਆਣਾ ਮੰਡੀ।
ਠੀਕ ਹੈ ਜੀ। ਤੇ ਇਹ ਝੋਟੀ ਦੀ ਕੀ ਡਿਟੇਲ ਹੈ ਜੀ, ਦੱਸਿਓ।
ਡਿਟੇਲ ਬਾਈ ਜੀ, ਇਹਦੇ ਘੱਟੋ ਘੱਟ ਨਾ ਬੜਾ ਤਾਂ ਸੱਤ ਅੱਠ ਵਾਰੀ ਟੀਕੇ ਭਰਾਤੇ ਹੋਣਗੇ ਤੇ ਸੱਤ ਅੱਠ ਵਾਰੀ ਦਵਾਈਆਂ ਭਰਾ ਦਿੱਤੀਆਂ ਪਹਿਲਾਂ,
ਅੱਛਾ, ਵੀ ਗੱਭਣ ਨਹੀਂ ਰੁਕੀ ਸੀ?
ਤੇ ਗੱਭਣ ਨਹੀਂ ਹੋਈ ਸੀਗੀ, ਮਤਲਬ ਵੀ ਪੌਣੇ ਤਿੰਨ ਸਾਲਾਂ ਨੂੰ ਹੀ ਹੋ ਚੱਲੀ ਸੀ।
ਅੱਛਾ, ਤੇ ਉਸ ਤੋਂ ਬਾਅਦ ਜੀ?
ਤੇ ਉਸ ਤੋਂ ਬਾਅਦ ਮੇਰਾ ਦੋਸਤ ਹੈ ਇੱਕ ਜੈਬ ਸਿੰਘ ਔਲਖ ਬਠਿੰਡੇ ਤੋਂ, ਉਹਨੇ ਮੈਨੂੰ ਦੱਸ ਪਾਈ ਡਾਕਟਰ ਦੀ ਇੱਥੋਂ ਮੁਲਤਾਨੀਆਂ ਤੋਂ,
ਅੱਛਾ ਜੀ। ਠੀਕ ਹੈ ਜੀ।
ਤੇ ਉਹ ਬਾਈ ਜੀ ਆਏ ਮੇਰੇ ਕੋਲੇ। ਖਰਜੇ ਇਹ ਜਾਨਵਰ ਰੱਖਣੇ ਹੋਣ ਨਾ ਤੇ ਥੋੜਾ ਜਿਹਾ ਦਿਲ ਵੀ ਖੁੱਲਾ ਕਰਨਾ ਪੈਂਦਾ, ਖਰਚਾ ਤਾਂ ਆਉਂਦਾ ਪਰ ਹੈ ਕੰਮ ਗਰੰਟੀ ਵਾਲਾ ਬਈ। ਮੈਨੂੰ ਵਿਸ਼ਵਾਸ ਹੈ ਨਹੀਂ ਸੀ, ਮੈਨੂੰ ਉਹ ਕਹਿੰਦਾ ਕਹਿੰਦਾ ਵੀ ਤੂੰ ਡਾਕਟਰ ਨੂੰ ਸੱਦ ਉਹਨੂੰ ਤੇ ਯਾਰ ਮੱਝ ਰਹੂਗੀ ਤੇਰੀ, ਕਿਉਂ ਮੱਝ ਡਾਕਟਰ ਵੀ ਮੈਨੂੰ ਕਹਿੰਦਾ ਨਸਲ ਵਾਲੀ ਹੈ ਚੰਗੀ, ਤੇ ਕਹਿੰਦਾ ਯਾਰ ਮੇਰੀ ਵੀ ਗਰੰਟੀ ਹੈ ਇਹ ਚੀਜ਼ ਦੀ।
ਠੀਕ ਹੈ ਜੀ। ਠੀਕ ਹੈ। ਤੇ ਹੁਣ ਕਿੰਨੇ ਮਹੀਨਿਆਂ ਦੀ ਗੱਭਣ ਹੋ ਗਈ ਜੀ ਇਹ?
ਇਹ ਬਾਈ ਜੀ ਸਾਢੇ ਕੁ ਸੱਤ ਮਹੀਨੇ ਗੱਭਣ ਹੋ ਗਈ।
ਠੀਕ ਹੈ ਜੀ। ਹੁਣ ਇਹ ਸੂਣ ਵਾਲੀ ਹੈ।
ਹਾਂ
ਤੇ ਇਸ ਸਾਲ ਝੋਟੀ ਦੇਖੋ ਬਾਈ ਜੀ, ਬਹੁਤ ਚੰਗੀ ਆ। ਤੇ ਤੁਸੀਂ ਹੁਣ ਪੂਰਾ ਸੰਤੁਸ਼ਟ ਹੋ ਕੰਮ ਤੋਂ?
ਬਿਲਕੁਲ ਸੰਤੁਸ਼ਟ ਹੈ ਜੀ।
ਤੇ ਨੰਬਰ ਕਿੰਨਾ ਜੀ, ਬੋਲਿਓ।
ਡਾਕਟਰ ਦਾ ਨੰਬਰ ਮੇਰੇ ਕੋਲ ਹੈਗਾ ਜੀ, ਇੱਕ ਮਿੰਟ ਤੁਹਾਨੂੰ ਦੱਸ ਦੇਣਾ ਕੱਢ ਕੇ। ਬਾਕੀ ਗਾਰੰਟੀ ਵਾਲਾ ਕੰਮ ਹੀ ਹੈ ਬਾਈ ਜੀ। ਨੰਬਰ ਹੈਗਾ ਜੀ ਚੁਰਾਨਵੇਂ ਛੇ ਸੌ ਤੇਤੀ ਛਪੰਜਾ ਇੱਕ ਸੌ ਇਕਾਨਵੇਂ।
ਠੀਕ ਹੈ ਜੀ।
ਹਾਂ
ਤੇ ਬਾਕੀ ਕਿਤੇ ਵੀ ਤੁਸੀਂ ਬੁਲਾ ਸਕਦੇ ਹੋ ਤਿੰਨ ਚਾਰ ਸੌ ਕਿਲੋਮੀਟਰ ਦੇ ਘੇਰੇ 'ਚ, ਕਿਸੇ ਵੀ ਤੁਸੀਂ ਸ਼ਹਿਰ 'ਚ ਬੈਠੇ ਹੋ।
ਬਾਈ ਜੀ, ਮੈਨੂੰ ਵੀ ਯਕੀਨ ਨਹੀਂ ਸੀਗਾ ਇਹ ਚੀਜ਼ ਤੇ ਵੀ ਵਾਕਈ ਐ ਰਹਿ ਜੂ, ਕਿ ਮੈਂ ਮੱਥਾ ਮਾਰੀ ਬੈਠਾ ਸੀ। ਝੋਟੀ ਸ਼ਕੀਨ ਸੀ, ਮੋਹਰਾ ਨਸਲ ਦੀ ਸੀ। ਮੈਨੂੰ ਜੈਬ ਆਂਦਾ, ਕਹਿੰਦਾ ਵੀ ਯਾਰ ਲਾਜ਼ਮੀ ਉਹ ਡਾਕਟਰ ਨੂੰ ਇੱਕ ਵਾਰੀ ਸੱਦ, ਤੇ ਸੱਦ ਕੇ ਤਾਂ ਇੱਕ ਵਾਰੀ ਟ੍ਰੀਟਮੈਂਟ ਕਰਾਵੇ। ਪਹਿਲੀ ਵਾਰ ਟ੍ਰੀਟਮੈਂਟ ਕਰਾਏ ਤੇ ਪਹਿਲੀ ਵਾਰ ਰਹੀ ਸੀ, ਤੇ ਡਾਕਟਰ ਨੇ ਵੀ ਗਾਰੰਟੀ ਕਰੀ ਸੀ ਇਹ ਚੀਜ਼ ਦੀ ਜੇ।
ਠੀਕ ਹੈ। ਠੀਕ ਹੈ ਜੀ। ਤੇ ਹੁਣ ਤੁਸੀਂ ਪੂਰੇ ਖੁਸ਼ ਹੋ?
ਬਿਲਕੁਲ ਜੀ, ਬਿਲਕੁਲ ਸੰਤੁਸ਼ਟ ਆ।
ਤੇ ਅੱਜ ਝੋਟੀ ਘੱਟੋ ਘੱਟ ਡੇਢ ਲੱਖ ਰੁਪਈਆ ਤਾਂ ਲੱਗ ਗਿਆ।
ਡੇਢ ਲੱਖ ਦਾ ਬਾਈ ਜੀ ਮੈਨੂੰ ਪਹਿਲੇ ਲੱਗ ਗਿਆ। ਜੇ ਤੁਸੀਂ ਮੈਨੂੰ ਇਹ ਗੱਲ ਕਹੀ ਸੀ ਨਾ ਵੀ ਝੋਟੀ ਬਾਈ ਨਸਲ ਦੀ ਉਹਨਾਂ ਨੇ, ਤੇ ਡੇਢ ਲੱਖ ਰੁਪਏ ਤੁਹਾਨੂੰ ਪਹਿਲੇ ਲੱਗ ਗਿਆ ਇਹਦਾ।
ਹਾਂ, ਠੀਕ ਹੈ ਜੀ। ਇਹਨਾਂ ਨੇ ਬਾਈਆਂ ਨੇ
ਤੇ ਬਾਈ ਜੀ ਨੇ ਦੱਸ ਬਾਈ ਜੈ ਸਿੰਘ ਦਾ ਬੇਟਾ ਜੀ ਇਹ।
ਠੀਕ ਹੈ ਜੀ, ਦਵਿੰਦਰ ਸਿੰਘ, ਬਹੁਤ ਬਹੁਤ ਧੰਨਵਾਦ ਤੁਹਾਡਾ। ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ। ਇੱਧਰ ਨੂੰ ਮਾੜਾ ਝੋਟੀ ਨੂੰ ਕਰ ਲਈਏ।
ਓਕੇ ਜੀ।
ਤੇ ਦੇਖੋ ਜੀ, ਵਾਕਈ ਝੋਟੀ ਹੈਗੀ ਆ ਇਹ, ਮੈਂ ਕਿਸੇ ਚੰਗੇ ਸੀਮਨ ਦੀ ਆ ਨਾ ਜੀ?
ਕੁੰਗੜ ਦੀ, ਅਰਜਨ ਕੁੰਗੜ ਨਹੀਂ ਵੱਜਦਾ ਜਿਹੜਾ।
ਅੱਛਾ ਅੱਛਾ, ਹਰਿਆਣੇ ਦਾ ਫੁੱਲ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਦੇਖੋ ਬਾਈ, ਵਾਕਈ ਝੋਟੀ ਹਜੇ ਮੈਨੂੰ ਲੱਗਦਾ ਸਮਾਂ ਪਿਆ ਤੇ ਲੇਵਾ ਲੂਵਾ ਦੇਖੋ ਕਿੰਨਾ ਕੱਢੀ ਖੜੀ ਆ ਬਾਈ, ਸ਼ੌਂਕ ਨਾਲ ਹੀ ਚੰਗੇ।
ਦੋ ਮਹੀਨਿਆਂ ਨੂੰ ਪਏ ਜੀ।
ਦੋ ਮਹੀਨੇ ਪਏ ਆ।
ਹੂੰ।
ਤੇ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ। ਤੇ ਕਿਤੇ ਵੀ ਤੁਸੀਂ ਕਿਸੇ ਵੀ ਏਰੀਏ 'ਚ ਬੈਠੇ ਹੋ ਤਾਂ ਕੰਟੈਕਟ ਕਰ ਸਕਦੇ ਹੋ। Thank you ਸਾਰਿਆਂ ਦਾ।